ਅੱਠ ਸਾਲ ਪਹਿਲਾਂ ਸਜ਼ਾ ਹੁੰਦੀ ਆ ਰੇਪ ਦੇ ਮਾਮਲਿਆਂ ਦੇ ਵਿੱਚ, ਕਹਿੰਦੇ ਨੇ ਕਿ ਹੁਣ Gurmeet Ram Rahim ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਆਊਗਾ, ਪਰ ਅੱਠ ਸਾਲ ਦੇ ਵਿੱਚ ਪੰਦਰਾਂ ਵਾਰੀ ਪੈਰੋਲ ਦੇ ਦਿੱਤੀ ਜਾਂਦੀ ਹੈ ਜੀ, ਫੇਰ ਚਾਲੀ ਦਿਨ ਦੀ ਪੈਰੋਲ।
ਉਹ ਜਿਹੜਾ ਝੂਠੇ ਵਾਲਾ ਸਾਧ ਆ, ਝੂਠੇ ਸੌਦੇ ਵਾਲਾ, ਉਹ ਸਰਕਾਰ ਦਾ ਜਮਾਈ ਹੈ।
ਤੁਸੀਂ ਕਹਿੰਦੇ ਹੋ ਸਰਕਾਰ ਦਾ ਜਵਾਈ ਆ, ਸਰਕਾਰ ਨੂੰ ਫਾਇਦਾ ਕੀ ਹੁੰਦਾ ਹੈ ਜੀ? Gurmeet Ram Rahim ਕੀ ਐਡਾ ਵੱਡਾ ਹੋ ਗਿਆ ਕਿ ਸਰਕਾਰ ਦੇ ਉੱਪਰ ਭਾਰੀ ਪੈ ਚੁੱਕਿਆ ਜੀ ਅੱਜ ਦੇ ਸਮੇਂ ਦੇ ਵਿੱਚ, ਜਦ ਕਿ ਅੱਠ ਸਾਲਾਂ ਤੋਂ ਜੇਲ੍ਹ ਦੇ ਵਿੱਚ ਕੈਦ ਹੈਗਾ ਜੀ?
ਪਰ ਉਹਦੀ ਵੋਟ ਬੈਂਕ ਜ਼ਿਆਦੇ ਆ, ਵੋਟ ਬੈਂਕ ਦੇਖਦੇ ਨੇ। ਹੁਣ ਜਦੋਂ ਆ ਕਦੇ ਇਲੈਕਸ਼ਨ ਆਉਂਦੀ ਆ, ਉਹਦੀ ਉਹਨੂੰ ਪਰੋਲ ਕਰ ਦਿੰਦੇ ਨੇ।
ਵੋਟਾਂ ਦਾ ਚੱਕਰ ਹੈ ਜੀ।
ਵੋਟਾਂ ਦੇ ਚੱਕਰ ਆ, ਹੋਰ ਕੀ ਹੋ ਸਕਦਾ। ਇਹ ਸਰਕਾਰ ਦੂਹਰੇ ਮਾਪਦੰਡ ਬਣਾਉਂਦੀ ਆ। ਜਦੋਂ ਸਿੱਖ ਕੈਦੀਆਂ ਦੀ ਗੱਲ ਆਉਂਦੀ ਆ ਤਾਂ ਉਦੋਂ ਫਿਰ ਇਹ ਕਾਨੂੰਨ ਹੋਰ ਬਣ ਜਾਂਦਾ। ਜਦੋਂ ਇਹੋ ਜਿਹੇ ਜਿਹੜੇ ਹੈਗੇ ਨੇ ਖੂੰਖਾਰ ਅਪਰਾਧੀ ਨੇ, ਜਿਹੜੇ ਬਲਾਤਕਾਰ ਦੇ ਦੋਸ਼ੀ ਨੇ, ਅਤੇ ਉਹਨਾਂ ਨੂੰ ਜਿਹੜੀ ਹੈਗੀ ਆ ਸਰੇਆਮ ਖੁੱਲ੍ਹੇਆਮ ਛੱਡਿਆ ਜਾਂਦਾ।
Gurmeet Ram Rahim ਡੇਰਾ ਸਿਰਸਾ ਮੁਖੀ ਇੱਕ ਵਾਰੀ ਫੇਰ ਸੁਰਖੀਆਂ ਦੇ ਵਿੱਚ ਆ, ਕਿਉਂਕਿ Gurmeet Ram Rahim ਨੂੰ ਜਿਹੜਾ ਕਿ ਬਲਾਤਕਾਰ ਦੇ ਮਾਮਲੇ ਦੇ ਵਿੱਚ ਸਜ਼ਾ ਸੁਨਾਰੀਆ ਜੇਲ੍ਹ ਦੇ ਵਿੱਚ ਕੱਟ ਰਿਹਾ ਸੀ, ਉਸ ਨੂੰ ਦੁਬਾਰਾ ਫੇਰ ਚਾਲੀ ਦਿਨ ਦੀ ਪੈਰੋਲ ਦੇ ਦਿੱਤੀ ਗਈ ਆ। ਉਸ ਤੋਂ ਬਾਅਦ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਕਿ ਆਖਰ ਅੱਠ ਸਾਲਾਂ ਦੇ ਵਿੱਚ ਇੱਕ ਮੁਲਜ਼ਮ ਨੂੰ ਪੰਦਰਾਂ ਵਾਰੀ ਪੈਰੋਲ ਕਿਉਂ ਦਿੱਤੀ ਜਾ ਸਕਦੀ ਆ। ਸਿੱਖ ਜਥੇਬੰਦੀਆਂ ਦੇ ਵਿੱਚ Gurmeet Ram Rahim ਦੀ ਪੈਰੋਲ ਨੂੰ ਲੈ ਕੇ ਕਾਫੀ ਰੋਸ ਪਾਇਆ ਜਾ ਰਿਹਾ। ਸਾਡੇ ਨਾਲ ਨਿਹੰਗ ਸਿੰਘ ਬਾਬਾ ਰਾਜਾ ਰਾਜ ਸਿੰਘ ਮੌਜੂਦ ਨੇ, ਗੱਲਬਾਤ ਬਾਬਾ ਜੀ ਦੇ ਨਾਲ Gurmeet Ram Rahim ਦੀ ਪੈਰੋਲ ਨੂੰ ਲੈ ਕੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅੱਠ ਸਾਲ ਪਹਿਲਾਂ ਸਜ਼ਾ ਹੁੰਦੀ ਆ ਰੇਪ ਦੇ ਮਾਮਲਿਆਂ ਦੇ ਵਿੱਚ, ਕਹਿੰਦੇ ਨੇ ਕਿ ਹੁਣ Gurmeet Ram Rahim ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਆਊਗਾ, ਪਰ ਅੱਠ ਸਾਲ ਦੇ ਵਿੱਚ ਪੰਦਰਾਂ ਵਾਰੀ ਪੈਰੋਲ ਦੇ ਦਿੱਤੀ ਜਾਂਦੀ ਹੈ ਜੀ, ਫੇਰ ਚਾਲੀ ਦਿਨ ਦੀ ਪੈਰੋਲ।
ਉਹ ਜਿਹੜਾ ਝੂਠੇ ਵਾਲਾ ਸਾਧ ਆ, ਝੂਠੇ ਸੌਦੇ ਵਾਲਾ, ਉਹ ਸਰਕਾਰ ਦਾ ਜਮਾਈ ਹੈ। ਤਾਂ ਹੀ ਉਹਨੂੰ ਜਿਹੜੀ ਦੋ ਤਿੰਨ ਮਹੀਨਿਆਂ ਬਾਅਦ ਜਾਂਦਾ ਜੇਲ੍ਹ 'ਚ, ਦੋ ਮਹੀਨੇ ਮਹੀਨਾ ਬਾਹਰ ਹੀ ਰਹਿੰਦਾ। ਅੱਠ ਸਾਲਾਂ ਦੇ ਵਿੱਚ ਪੰਦਰਾਂ ਵਾਰੀ, ਪੰਦਰਵੀਂ ਪੈਰੋਲ ਆ ਉਹਦੀ, ਚਾਲੀ ਦਿਨ ਦੀ। ਉਹ ਇਹ ਸਜ਼ਾ ਕਾਹਦੀ ਆ? ਇਹ ਕਾਹਦੀ ਸਜ਼ਾ ਗੀ? ਦੋ ਮਹੀਨੇ ਅੰਦਰ ਰਹਿਣਾ, ਫਿਰ ਉਹ ਤੋਂ ਬਾਅਦ ਫਿਰ ਬਾਹਰ ਰਹਿਣਾ ਮਹੀਨਾ। ਜਿਹੜੇ ਸਿੰਘ ਨੇ, ਜਿਹੜੇ ਜਿਨ੍ਹਾਂ ਨੇ ਜਿਹੜਾ ਹੈਗੀ ਸਜ਼ਾ ਭੁਗਤ ਲਈ ਕਾਨੂੰਨ ਦੇ ਮੁਤਾਬਕ, ਅਤੇ ਡਬਲ ਸਜ਼ਾ ਹੋ ਗਈ, ਤੀਜੀ ਵਾਰ ਤੀਹਰੀ ਸਜ਼ਾ ਹੋਣ ਲੱਗ ਰਹੀ ਆ, ਉਹ ਸਿੰਘਾਂ ਨੂੰ ਅੱਜ ਤੱਕ ਇੱਕ ਦਿਨ ਪੈਰੋਲ ਵੀ ਨਹੀਂ ਦਿੱਤੀ। ਉਹਦੇ ਵਿੱਚ ਭਾਈ ਜਗਤਾਰ ਸਿੰਘ ਹਵਾਰਾ, ਬਲਵੰਤ ਸਿੰਘ ਰਾਜੋਆਣਾ, ਪਰਮਜੀਤ ਸਿੰਘ ਭਿਉਰਾ, ਭਾਈ ਆਪਣੇ ਜਿਹੜਾ ਹੈਗਾ ਜਗਤਾਰ ਸਿੰਘ ਤਾਰਾ, ਇਹ ਸਿੰਘ ਨੇ ਉਹਨਾਂ ਨੂੰ ਕਦੇ ਅੱਜ ਤੱਕ ਪੈਰੋਲ ਨਹੀਂ ਦਿੱਤੀ। ਜੱਗੀ ਜੌਹਲ, ਉਹਦੇ 'ਤੇ ਹਜੇ ਤੱਕ ਕੋਈ ਉਹ ਨਹੀਂ ਹੋਇਆ।
ਕੇਸ।
ਭਾਈ ਜੱਗੀ ਜੌਹਲ, ਉਹ ਉਹਨੂੰ ਨਜਾਇਜ਼ ਬੰਦ ਕਰਿਆ ਹੋਇਆ। ਅਤੇ ਇਹ ਭਾਈ ਅੰਮ੍ਰਿਤਪਾਲ, ਦੋ ਸਾਲ ਹੋ ਗਏ ਉਹਨੂੰ, ਤੀਜਾ ਲੱਗਿਆ ਹੋਇਆ, ਤੀਜੀ ਵਾਰੀ ਉਹ ਤੇ ਐਨ ਐਸ ਏ ਲਾਤੀ ਤੇ ਉਹ ਐਮ ਪੀ ਆ, ਉਹਨੂੰ ਬੋਲਣ ਵਾਸਤੇ ਵੀ ਸਮਾਂ ਨਹੀਂ ਦਿੱਤਾ, ਉਹਦੀ ਪੈਰੋਲ ਨਹੀਂ ਹੋ ਰਹੀ। ਇਹ ਆਹੀ ਆ ਵੀ ਇਹ ਸਿੱਖਾਂ ਦੇ ਨਾਲ ਵਿਤਕਰਾ ਕਰਦੇ ਨੇ, ਸਿੱਖਾਂ ਵਾਸਤੇ ਦੂਹਰੇ ਮਾਪਦੰਡ ਨੇ, ਸਿੱਖਾਂ ਵਾਸਤੇ ਕਾਨੂੰਨ ਹੋਰ, ਦੂਜਿਆਂ ਵਾਸਤੇ ਹੋਰ।
ਫਾਇਦਾ ਕੀ ਹੁੰਦਾ ਬਾਬਾ ਜੀ ਸਰਕਾਰ ਨੂੰ? ਲਗਾਤਾਰ ਮੈਂ ਹੋਰ ਵੀ ਤੁਹਾਡੀਆਂ ਵੀਡੀਓਜ਼ ਜਿਹੜੀਆਂ ਨੇ ਦੇਖੀਆਂ ਨੇ, ਜਦੋਂ ਜਦੋਂ ਵੀ Gurmeet Ram Rahim ਨੂੰ ਪੈਰੋਲ ਮਿਲਦੀ ਹੈ ਤੁਸੀਂ ਕਹਿੰਦੇ ਹੋ ਸਰਕਾਰ ਦਾ ਜਵਾਈ ਆ। ਸਰਕਾਰ ਨੂੰ ਫਾਇਦਾ ਕੀ ਹੁੰਦਾ ਹੈ ਜੀ? Gurmeet Ram Rahim ਕੀ ਐਡਾ ਵੱਡਾ ਹੋ ਗਿਆ ਕਿ ਸਰਕਾਰ ਦੇ ਉੱਪਰ ਭਾਰੀ ਪੈ ਚੁੱਕਿਆ ਜੀ ਅੱਜ ਦੇ ਸਮੇਂ ਦੇ ਵਿੱਚ, ਜਦ ਕਿ ਅੱਠ ਸਾਲਾਂ ਤੋਂ ਜੇਲ੍ਹ ਦੇ ਵਿੱਚ ਕੈਦ ਹੈਗਾ ਜੀ?
ਦੇਖੋ, ਇਹ ਨਾ ਇੱਕ ਤਾਂ ਇਹਦੇ ਕੋਲ ਪੈਸਾ ਬਹੁਤ ਜ਼ਿਆਦਾ ਆ, ਸਰਕਾਰ ਆ ਜਿਹੜੀ ਉਹ ਪੈਸੇ ਦੀ, ਜਿਹੜੇ ਵਕੀਲ ਸਾਹਿਬ ਜਿੰਨੇ ਵੀ ਨੇ ਸਭ ਪੈਸੇ ਦੇ ਨੇ, ਇਹਨਾਂ ਦੇ ਆਪਦੇ ਨੇ, ਪੈਸਾ ਲਾ ਕੇ ਜਿਹੜਾ ਕੁਛ ਮਰਜ਼ੀ ਕਰੀ ਜਾਓ। ਤੇ ਦੂਸਰਾ ਨੰਬਰ ਉਹਦੀ ਵੋਟ ਬੈਂਕ ਜ਼ਿਆਦਾ ਆ, ਵੋਟ ਬੈਂਕ ਦੇਖਦੇ ਨੇ। ਹੁਣ ਜਦੋਂ ਆ ਕਿਤੇ ਇਲੈਕਸ਼ਨ ਆਉਂਦੀ ਆ ਉਹਦੀ, ਉਹਨੂੰ ਪੈਰੋਲ ਕਰ ਦਿੰਦੇ ਨੇ।
ਵੋਟਾਂ ਦਾ ਚੱਕਰ ਹੈ ਜੀ।
ਵੋਟਾਂ ਦਾ ਚੱਕਰ ਆ, ਹੋਰ ਕੀ ਹੋ ਸਕਦਾ? ਤੇ ਹੋਰ ਕਿਉਂ ਨੂੰ ਸਿੰਘਾਂ ਨੂੰ ਕਿਉਂ ਨਹੀਂ ਪੈਰੋਲ ਮਿਲਦੀ? ਇਹਨਾਂ ਨੂੰ ਕਿਉਂ ਨਹੀਂ ਰਹੇ? ਇਹਨਾਂ ਦੀ ਵੀ ਪੈਰੋਲ ਹੋਣੀ, ਇਹਨੂੰ ਤਾਂ ਛੱਡਣਾ ਚਾਹੀਦਾ ਸੰਗਤ। ਇਹਨਾਂ ਨੇ ਤਾਂ ਜਿਹੜਾ ਹੈਗੀ ਸਜ਼ਾ ਜਾਬਤਾ ਕਰ ਲਈ। ਤੀਹ ਸਾਲਾਂ ਦੇ ਵਿੱਚ ਇੱਕ ਦਿਨ ਵੀ ਇਹਨਾਂ ਨੂੰ ਜਿਹੜੀ ਹੈਗੀ ਉਹ ਪੈਰੋਲ ਨਹੀਂ ਹੈਗੀ। ਉਹਨੂੰ ਅੱਠ ਸਾਲਾਂ ਬਾਅਦ ਵੀ ਪੰਦਰਾਂ ਵਾਰੀ ਪੈਰੋਲ ਦੇਤੀ। ਤੁਸੀਂ ਅੱਠ ਸਾਲਾਂ ਦੇ ਵਿੱਚ ਪੰਦਰਾਂ ਵਾਰੀ ਦੇਖ ਲਓ ਵੀ ਕਿੰਨਾ ਚਿਰ ਉਹ ਰਹਿ ਗਿਆ।
ਹੂੰ
ਹੂੰ ਇਸ ਕਰਕੇ ਪਹਿਲਾਂ ਸਰਕਾਰ ਕਹਿੰਦੀ ਸੀਗੀ ਉਹਦੇ ਮਰਡਰ ਦਾ ਕੇਸ ਸੀਗਾ,
ਹਾਂਜੀ,
ਫਿਰ ਬਲਾਤਕਾਰ ਦੇ ਡਬਲ ਸਜ਼ਾ ਹੋਈ ਉਹਨੂੰ।
ਹਾਂਜੀ,
ਇੱਕ ਹੋਰ ਉਹ 'ਤੇ ਮਰਡਰ ਦਾ ਹਜੇ ਕੇਸ ਚੱਲਦਾ, ਪੰਜ ਸੌ ਬੰਦੇ ਉਹਨੇ ਨਪੁੰਸਕ ਬਣਾਏ।
ਹੂੰ
ਇਹੋ ਜਿਹਾ ਖੁੰਖਾਰ ਅੱਤਵਾਦੀ ਹੋਵੇ, ਅੱਤਵਾਦੀ ਆ ਉਹ, ਇਹ ਸਿੰਘਾਂ ਨੂੰ ਅੱਤਵਾਦੀ ਕਹਿੰਦੇ, ਅੱਤਵਾਦੀ ਅਸਲ ਉਹ ਆ। ਪੰਜ ਸੌ ਬੰਦਿਆਂ ਨੂੰ ਨਪੁੰਸਕ ਬਣਾਉਣਾ ਇਹ ਕਿ ਮਾੜੀ ਮੋਟੀ ਗੱਲ ਨਹੀਂ ਹੈ, ਕਿਸੇ ਦਾ ਜੀਵਨ ਬਰਬਾਦ ਕਰ ਦੇਣਾ। ਤੇ ਫਿਰ ਉਹ ਉਹ ਬੰਦਾ ਜੇਲ੍ਹ ਚੋਂ ਨਿਕਲਣ ਦੇ ਕਾਬਲ ਹੈਗਾ?
ਤੁਸੀਂ ਬਾਬਾ ਜੀ ਕਹਿੰਦੇ ਹੋ ਕਿ ਉਹ ਟੈਰਰਿਸਟ ਆ, ਉਹ ਅੱਤਵਾਦੀ ਆ, ਇਸ ਤਰ੍ਹਾਂ ਦੀ ਗੱਲਾਂ ਕਰ ਰਹੇ ਹੋ, ਪੰਜ ਸੌ ਬੰਦਿਆਂ ਨੂੰ ਨਪੁੰਸਕ ਬਣਾ ਦੇਣਾ, ਪਰ ਪੈਰੋਲ ਦਾ ਆਧਾਰ ਇਹ ਬਣਾਇਆ ਜਾਂਦਾ ਕਿ ਜੇਲ੍ਹ ਦੇ ਵਿੱਚ Ram Rahim ਦਾ ਆਚਰਣ ਜਿਹੜਾ ਬਹੁਤ ਚੰਗਾ, ਦੂਜੇ ਕੈਦੀਆਂ ਦੇ ਨਾਲ ਵਿਵਹਾਰ ਜਾਂ ਜੇਲ੍ਹ ਪ੍ਰਸ਼ਾਸਨ ਦੇ ਨਾਲ ਗੱਲਬਾਤ ਜਿਹੜੀ ਆ ਬਹੁਤ ਚੰਗੀ ਆ, ਬਹੁਤ ਸੌਫਟ ਆ, ਕਹਿੰਦੇ ਇਸ ਕਰਕੇ ਉਸ ਬੇਸ ਦੇ ਉੱਪਰ ਜਿਹੜੀ ਆ ਉਸ ਨੂੰ ਪੈਰੋਲ ਦਿੱਤੀ ਜਾਂਦੀ ਆ। ਤੁਸੀਂ ਬੰਦੀ ਸਿੰਘਾਂ ਦੀ ਗੱਲ ਕਰਦੇ ਹੋ, ਜਥੇਦਾਰ ਹਵਾਰਾ ਦੀ, ਭਾਈ ਅੰਮ੍ਰਿਤਪਾਲ ਸਿੰਘ ਦੀ ਜਾਂ ਹੋਰ ਸਿੱਖ ਨੌਜਵਾਨਾਂ ਦੀ, ਕਹਿੰਦੇ ਕਿ ਪੰਜਾਬ ਦਾ ਮਾਹੌਲ ਉਹਨਾਂ ਦੇ ਨਾਲ ਖਰਾਬ ਹੋ ਸਕਦਾ। Ram Rahim ਕਿਹੜਾ ਕੋਈ ਪੰਜਾਬ ਦਾ ਮਾਹੌਲ ਖਰਾਬ ਕਰਦਾ ਜਾਂ ਦੇਸ਼ ਦਾ ਮਾਹੌਲ ਖਰਾਬ ਕਰਦਾ ਜੀ?
ਨਹੀਂ ਨਹੀਂ, ਇਦੂ ਹੋਰ ਮਾਹੌਲ ਕੀ ਖਰਾਬ ਕਰੂਗਾ? ਪੰਜ ਸੌ ਬੰਦੇ ਤਾਂ ਉਹਨਾਂ ਨੇ ਨਪੁੰਸਕ ਕਰਤੇ, ਹਜੇ ਕੋਈ ਉਹਦੇ ਨੇ ਇਹ ਮਾਹੌਲ ਹੀ ਨਹੀਂ ਖਰਾਬ ਕੀਤਾ। ਜਿਹੜੇ ਸਿੰਘ ਨੇ ਉਹਨਾਂ ਨੇ ਉਹਨਾਂ ਦਾ ਕਿਹੜਾ ਵਿਵਹਾਰ ਆ ਮੈਨੂੰ ਦੱਸੋ ਵੀ। ਭਾਈ ਜਗਤਾਰ ਸਿੰਘ ਹਵਾਰਾ ਸਾਹਿਬ ਨੇ, ਜਥੇਦਾਰ ਨੇ ਕੌਮ ਦੇ, ਉਹਨਾਂ ਨੇ ਕੀ ਕਰਤਾ ਜੇਲ੍ਹ ਦੇ ਵਿੱਚ? ਤੀਹ ਸਾਲਾਂ ਤੋਂ ਬੰਦ ਨੇ, ਕਿਸੇ ਨਾਲ ਦੁਰਵਿਵਹਾਰ ਦੱਸੋ ਸਹੀ, ਕੋਈ ਖਬਰ ਆਈ ਹੋਵੇ।
ਜਾਂ ਹੋਰ ਸਿੰਘ ਨੇ ਜਿਹੜੇ ਇੱਥੇ ਨੇ, ਉਹਨਾਂ ਨੇ ਕੀ ਕਰਤਾ? ਕੋਈ ਉਸ ਜੇਲ੍ਹ ਦੇ ਵਿੱਚ ਉਹਨਾਂ ਦਾ ਰਿਕਾਰਡ ਹੈਗਾ ਐਸਾ ਜਿਹਦੇ ਨਾਲ ਕਿਸੇ ਨਾਲ ਮਾਰ ਕਟਾਈ ਕਰੀ ਹੋਵੇ ਜਾਂ ਕਿਤੇ? ਫਿਰ ਇਹਨਾਂ ਦਾ ਰਿਕਾਰਡ ਵੀ ਤਾਂ ਹੈ, ਇਹ ਸਿੰਘ ਨਹੀਂ ਦਿਸਦੇ? ਇਹਨਾਂ ਦਾ ਰਿਕਾਰਡ ਚੈੱਕ ਕਰਨ ਸਰਕਾਰਾਂ। ਉਹਨੂੰ ਉਹਦਾ ਰਿਕਾਰਡ ਵੀ ਦੇਖ ਕੇ ਵੀ ਉੱਥੇ ਗਾਜਰਾਂ ਮੂਲੀਆਂ ਬੀਜਦਾ ਜਾ ਕੇ, ਉਹ ਜਿਹੜੇ ਹੈਗੇ ਨੇ ਉੱਥੇ ਉਹਨਾਂ ਨੂੰ ਛਕਾਈ ਜਾਂਦਾ ਬੈਠਾ। ਉਹ ਫਿਰ ਨਾਲ ਪੈਸਾ ਵੀ ਕੰਮ ਕਰਦਾ ਨਾ, ਪੈਸਾ ਝੋਕ ਦਿੰਦੇ ਨੇ, ਝੂਠੀਆਂ ਗੱਲਾਂ ਬਣਾ ਰੱਖੀਆਂ ਨੇ, ਮਾਈ ਬਿਮਾਰ ਆ, ਕਦੇ ਕੁਛ ਬਿਮਾਰ ਆ। ਅਤੇ ਫਿਰ ਜਿਹੜਾ ਪਰੋਲ ਵਾਲਾ ਹੁੰਦਾ, ਇੱਥੇ ਹੁਣ ਸਾਡੇ ਆਪਣੇ ਸਿੰਘ ਕਈ ਵਾਰੀ ਪਰੋਲ 'ਤੇ ਆਉਂਦੇ ਰਹੇ ਨੇ, ਉਹਨਾਂ ਦੀ ਜ਼ਮਾਨਤ ਵੀ ਹੋ ਗਈ ਆ, ਭਾਈ ਸ਼ਮਸ਼ੇਰ ਸਿੰਘ ਹੋਣੀ ਜੀ ਹੈ ਨਾ, ਉਹ ਜਦੋਂ ਪਰੋਲ 'ਤੇ ਆਉਂਦੇ ਰਹੇ ਨੇ, ਭਾਈ ਗੁਰਮੀਤ ਸਿੰਘ, ਕਈ ਵਾਰੀ ਅਸੀਂ ਕਹਿਣਾ ਵੀ ਉਹਨਾਂ ਨੂੰ ਤੁਸੀਂ ਐਂ ਕਰੋ, ਇੱਥੇ ਆ ਕੇ ਮੋਰਚੇ 'ਚ ਆਓ, ਉਹ ਕਹਿੰਦੇ ਸੀ ਵੀ ਸਾਡੀਆਂ ਸਰਕਾਰ 'ਤੇ ਸਾਡੇ ਉੱਤੇ ਪਾਬੰਦੀਆਂ, ਅਸੀਂ ਮੋਰਚੇ 'ਚ ਨਹੀਂ ਆ ਸਕਦੇ।
ਹਾਂਜੀ
ਅਤੇ ਦੂਜੇ ਪਾਸੇ ਇਹ ਜਾ ਕੇ ਸਤਸੰਗ ਕਰਦਾ ਉੱਥੇ ਆਪਦਾ, ਉੱਥੇ ਲੋਕਾਂ ਨੂੰ ਸੰਦੇਸ਼ ਦਿੰਦਾ, ਉੱਥੇ ਪ੍ਰਵਚਨ ਕਰਦਾ, ਇਹਦੇ ਉੱਤੇ ਕੋਈ ਪਾਬੰਦੀ ਨਹੀਂ ਹੈਗੀ, ਸਿੰਘਾਂ 'ਤੇ ਪਾਬੰਦੀ ਆ। ਇਸ ਕਰਕੇ ਕੋਈ ਗੱਲ ਨਹੀਂ, ਇੱਕ ਸਮਾਂ ਆਊਗਾ ਜਦ ਸਾਡੇ ਸਿੰਘ ਵੀ ਬਾਹਰ ਆਉਣਗੇ, ਇਨਸਾਫ ਹੋਊਗਾ ਸਾਰਾ ਕੁਛ। ਪਰ ਇਹ ਸਰਕਾਰ ਦੂਹਰੇ ਮਾਪਦੰਡ ਬਣਾਉਂਦੀ ਆ। ਜਦੋਂ ਸਿੱਖ ਕੈਦੀਆਂ ਦੀ ਗੱਲ ਆਉਂਦੀ ਆ ਤਾਂ ਉਦੋਂ ਫਿਰ ਇਹ ਕਾਨੂੰਨ ਹੋਰ ਬਣ ਜਾਂਦਾ। ਜਦੋਂ ਇਹੋ ਜਿਹੇ ਜਿਹੜੇ ਹੈਗੇ ਨੇ ਖੂੰਖਾਰ ਅਪਰਾਧੀ ਨੇ, ਜਿਹੜੇ ਬਲਾਤਕਾਰ ਦੇ ਦੋਸ਼ੀ ਨੇ, ਅਤੇ ਉਹਨਾਂ ਨੂੰ ਜਿਹੜੀ ਹੈਗੀ ਆ ਸਰੇਆਮ ਖੁੱਲ੍ਹੇਆਮ ਛੱਡਿਆ ਜਾਂਦਾ। ਇੱਕ ਆ ਪਿੱਛੇ ਜਿਹੇ ਘਟਨਾ ਹੋਈ ਸੀ, ਉਹ ਵੀ ਜਿਹੜਾ ਹੈਗਾ ਬਲਾਤਕਾਰ ਦਾ ਸੀ ਸਜ਼ਾ ਯਾਫਤਾ, ਪਤਾ ਨਹੀਂ ਕੀ ਉਹਦਾ ਨਾਂ ਸੀਗਾ, ਅਤੇ ਉਹ ਹਾਈ ਕੋਰਟ ਨੇ ਉਹਨੂੰ ਜਿਹੜੀ ਹੈਗੀ ਛੱਡਣ ਦਾ, ਰਿਹਾ ਕਰਨ ਦਾ ਹੁਕਮ ਦੇ ਦਿੱਤਾ।
ਜੀ ਜੀ। ਪੰਜ ਕਿਲੋਮੀਟਰ ਦੂਰ ਕਿਹਾ ਗਿਆ ਕਿ ਰੇਪ ਵਿਕਟਿਮ ਜਿਹੜੀ ਉਹ ਬੱਚੀ ਹੈਗੀ, ਉਸ ਤੋਂ ਪੰਜ ਕਿਲੋਮੀਟਰ ਦੂਰ ਤੁਸੀਂ ਰਹੋਗੇ।
ਦੇਖੋ ਇਹ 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 ਕਿਹੜਾ ਕਾਹਲੀ ਸ਼ਰਤ ਰਹਿ ਗਈ, ਪਹਿਲਾਂ ਮੈਨੂੰ ਦੱਸੋ। ਪੰਜ ਕਿਲੋਮੀਟਰ ਦੂਰ ਰਹਿਣਾ, ਇਹ ਕੋਈ ਸ਼ਰਤ ਆ? ਇਹ ਤਾਂ ਬਸ ਇਹਨਾਂ ਦੀਆਂ ਸਾਰਾ ਸਰਕਾਰ ਜੱਜ ਸਾਹਿਬ ਵਿਕੇ ਹੋਏ ਨੇ। ਇੱਕ ਜੱਜ ਸਾਹਿਬ ਦਾ ਬਿਆਨ ਹਾਈ ਕੋਰਟ ਦਾ ਪਹਿਲਾਂ ਆਇਆ ਸੀਗਾ ਵੀ ਸਾਡੇ ਵੱਸ ਦਾ ਹੁਣ ਉਹ ਕੰਮ ਰਿਹਾ ਨਹੀਂ ਕੋਈ, ਸਰਕਾਰਾਂ ਹੀ ਜੋ ਕੁਛ ਕਰਦੀਆਂ ਸਰਕਾਰਾਂ ਹੀ ਕਰਦੀਆਂ ਨੇ, ਕੋਈ ਕੋਈ ਜੱਜ ਆ ਅਤੇ ਜੱਜ ਦੇ ਵੀ ਜੁੱਤੀਆਂ ਮਾਰਦੇ ਨੇ ਤਾਂ ਹੁਣ ਉਹ ਜਿਹੜੇ ਪਿਛਲੇ ਗਵਈ ਸਾਹਿਬ ਦੇ ਜੁੱਤੀ ਵੀ ਮਾਰਦੇ ਸੀ। ਦੱਸੋ, ਜਦੋਂ ਸੁਪਰੀਮ ਕੋਰਟ ਦੇ ਜੱਜਾਂ ਨੂੰ ਜੁੱਤੀਆਂ ਵੱਜਣ ਲੱਗ ਜਾਣ, ਫਿਰ ਕਾਨੂੰਨ ਇੱਥੇ ਕਾਹਦਾ ਰਹਿ ਗਿਆ? ਅਤੇ ਫਿਰ ਦੂਸਰਾ ਨੰਬਰ ਜਿਹੜੇ ਆਪਣੇ ਸਿੰਘ ਨੇ ਨਾ, ਉਹਨਾਂ ਦੀ ਸਿੱਖ ਧਰਮ ਦੇ ਵਿੱਚ ਜਿਹੜੀ ਹੈਗੀ ਪੈਦਾਇਸ਼ ਹੋਣ ਕਰਕੇ ਇਹ ਸਾਰਾ ਵਿਤਕਰਾ। ਇਸ ਕਰਕੇ ਸਰਕਾਰਾਂ ਨੂੰ ਚਾਹੀਦਾ ਵੀ ਜੇ ਕਾਨੂੰਨ ਆ ਸਭ ਵਾਸਤੇ ਸਾਂਝਾ ਗਾ, ਅਤੇ ਫਿਰ ਇਹੀ ਕਾਨੂੰਨ ਸਿੰਘਾਂ ਦੇ ਉੱਤੇ ਵੀ ਲਾਗੂ ਹੋਣਾ ਚਾਹੀਦਾ। ਸਾਡੇ ਉੱਤੇ ਕਿਉਂ ਦੂਹਰੇ ਮਾਪਦੰਡ ਹੋ ਜਾਂਦੇ ਨੇ ਭਾਈ?
ਤੁਸੀਂ ਤੁਸੀਂ ਵਿਤਕਰੇ ਦੀ ਗੱਲ ਕਰਦੇ ਹੋ, ਦੋਹਰੇ ਮਾਪਦੰਡ ਦੀ ਗੱਲ ਕਰਦੇ ਹੋ। ਅਕਸਰ ਜਿਹੜੀ ਸਾਡੀ ਸਿੱਖ ਲੀਡਰਸ਼ਿਪ ਵੀ ਹੈਗੀ ਆ, ਸਿੱਖ ਆਗੂ ਹੈਗੇ ਨੇ, ਉਹ ਵੀ ਬੰਦੀ ਸਿੰਘਾਂ ਦੇ ਮਾਮਲੇ ਦੇ ਵਿੱਚ ਜਾਂ Gurmeet Ram Rahim ਦੇ ਮਾਮਲੇ ਦੇ ਵਿੱਚ ਵਿਤਕਰੇ ਦੀ ਗੱਲ ਕਰਦੇ ਨੇ। ਫਿਰ ਜੀ ਇੱਕ ਤਬਕਾ ਇਹ ਉੱਠ ਜਾਂਦਾ, ਕਹਿੰਦੇ ਨੇ ਕਿ ਜੇ ਇੰਨਾ ਹੀ ਵਿਤਕਰਾ ਤੁਹਾਡੇ ਨਾਲ ਹੋ ਰਿਹਾ, ਕਹਿੰਦੇ ਫਿਰ ਇੱਥੇ ਕਿਉਂ ਰਹਿ ਰਹੇ ਹੋ ਤੁਸੀਂ, ਪਾਕਿਸਤਾਨ ਚਲੇ ਜਾਓ। ਕਹਿੰਦੇ ਕਿਹੜਾ ਵਿਤਕਰਾ ਹੋ ਰਿਹਾ, ਤੁਸੀਂ ਇੱਥੇ ਦਸਤਾਰ ਬੰਨ੍ਹ ਸਕਦੇ ਹੋ, ਉਰੇ ਤੁਸੀਂ ਆਪਣੀ ਗੱਲ ਕਰ ਸਕਦੇ ਹੋ, ਤੁਸੀਂ ਉਰੇ ਕਾਨੂੰਨ ਦੇ ਉੱਪਰ ਜਿਹੜੇ ਸਵਾਲ ਖੜ੍ਹੇ ਕਰ ਸਕਦੇ ਹੋ, ਹੋਰ ਤੁਹਾਨੂੰ ਕਿਹੜੀ ਆਜ਼ਾਦੀ ਚਾਹੀਦੀ ਆ? ਇੱਕ ਇੱਕ ਦੋ ਨਿਹੰਗ ਸਿੰਘ ਬਾਣੇ ਦੇ ਵਿੱਚ ਵੀ ਐਸੇ ਲੋਕ ਸਾਹਮਣੇ ਆਉਂਦੇ ਨੇ ਜੀ, ਉਹ ਨਿਹੰਗ ਸਿੰਘਾਂ ਦਾ ਬਾਣਾ ਪਾ ਕੇ ਵੀ ਇਹ ਗੱਲਾਂ ਕਰਦੇ ਨੇ ਕਿ ਅਸੀਂ ਤਾਂ ਖੁਸ਼ ਬਹੁਤ ਹਾਂ ਜੀ ਇੱਥੇ।
ਦੇਖੋ, ਮੈਨੂੰ ਐਂ ਦੱਸੋ ਵੀ ਦਸਤਾਰ ਬੰਨ੍ਹਣ ਨਾਲ, ਦਸਤਾਰ ਜਿੱਥੇ ਮਰਜ਼ੀ ਕੋਈ ਵੀ ਸਜਾ ਸਜਾ ਸਕਦਾ। ਪਹਿਲਾਂ ਜਦੋਂ ਅੰਗਰੇਜ਼ਾਂ ਦਾ ਰਾਜ ਹੁੰਦਾ ਸੀ, ਸਿੰਘ ਉਦੋਂ ਵੀ ਦਸਤਾਰਾਂ ਸਜਾਉਂਦੇ ਰਹੇ ਨੇ। ਸਿੰਘਾਂ ਨੇ ਉਦੋਂ ਵੀ ਕੁਰਬਾਨੀਆਂ ਦਿੱਤੀਆਂ ਨੇ, ਉਦੋਂ ਕਦੀ ਅਲਾਊਡ ਨਹੀਂ ਸੀਗਾ। ਅੰਗਰੇਜ਼ਾਂ ਵੇਲੇ ਵੀ ਸਾਰਾ ਕੁਛ ਸੀਗਾ, ਪੰਜਾਬ ਦੇ ਵੀ ਸਾਰਾ। ਅਤੇ ਅਸੀਂ ਪਾਕਿਸਤਾਨ ਕਿਉਂ ਜਾਈਏ? ਪਾਕਿਸਤਾਨ ਤਾਂ ਸਾਡੇ ਚੋਂ ਬਣਿਆ। ਹਿੰਦੁਸਤਾਨ ਜਿਹੜਾ ਹੈਗਾ ਪਾਕਿਸਤਾਨ ਅਲੱਗ ਕਰ ਸਾਡਾ ਜਿਹੜਾ ਹੈ ਮਹਾ ਪੰਜਾਬ ਸੀ, ਜਿਹੜਾ ਖਾਲਸਾ ਰਾਜ ਸੀ, ਉਹਨੂੰ ਕੱਟ ਕੇ ਅੱਧਾ ਪੰਜਾਬ ਉਧਰ ਤੋਰਤਾ ਪਾਕਿਸਤਾਨ ਦੇ ਵਿੱਚ। ਪਾਕ ਭਾਰਤ ਦਾ ਕੋਈ ਨੁਕਸਾਨ ਨਹੀਂ ਹੋਇਆ, ਹਿੰਦੁਸਤਾਨ ਦਾ ਕੋਈ ਨੁਕਸਾਨ ਨਹੀਂ ਹੋਇਆ। ਸਾਡਾ ਜਿਹੜਾ ਪੰਜਾਬ ਦਾ ਨੁਕਸਾਨ ਹੋਇਆ, ਜਿਹੜਾ ਸਾਡਾ ਖਾਲਸਾ ਰਾਜ ਸੀ ਉਹ ਵੰਡਿਆ ਗਿਆ, ਇੱਕ ਪੰਜਾਬ ਉਧਰ ਲਹਿੰਦੇ ਚਲੇ, ਇੱਕ ਚੜ੍ਹਦੇ 'ਚ ਰਹਿ ਗਿਆ। ਅਤੇ ਸਾਡਾ ਜਦੋਂ ਆਪਦੇ ਹੱਕ ਮੰਗਦੇ ਨੇ, ਮੰਗਣੇ ਹੁੰਦੇ ਨੇ, ਉਦੋਂ ਸਾਰਾ ਕੁਛ ਕਰਨਾ ਪੈਂਦਾ। ਅਤੇ ਅਸੀਂ ਤਾਂ ਹੀ ਦੋਹਰੇ ਮਾਪਦੰਡ ਨੇ। ਜੇ ਇੱਥੇ ਸਾਨੂੰ ਆਜ਼ਾਦੀ ਹੋਵੇ, ਫਿਰ ਜਿਹੜੇ ਆਹ ਬੰਦੀ ਸਿੰਘ ਨੇ ਇਹਨਾਂ 'ਤੇ ਕਾਨੂੰਨ ਵੀ ਉਹੀ ਲੱਗਣਾ ਚਾਹੀਦਾ। ਹੁਣ ਨੂੰ ਕਰਦੇ ਅੱਜ ਤੋਂ ਨਹੀਂ, ਤਕਰੀਬਨ ਵੀਹ ਸਾਲ ਪੰਦਰਾਂ ਸਾਲ ਪਹਿਲਾਂ ਇਹ ਸਾਰੇ ਬਾਹਰ ਹੁੰਦੇ ਵੀ ਹਾਂ ਤੁਹਾਡੇ ਨਾਲ ਕੋਈ ਵਿਤਕਰਾ ਨਹੀਂ ਹੈਗਾ। ਵਿਤਕਰਾ ਹੀ ਹੈ, ਹੋਰ ਕੀ ਆ? ਦੂਹਰੇ ਮਾਪਦੰਡ ਹੀ ਨੇ। ਅਤੇ ਦਸਤਾਰਾਂ ਤਾਂ ਉਹ ਅੰਦਰ ਜੇਲ੍ਹਾਂ 'ਚ ਵੀ ਬੰਨ੍ਹੀ ਜਾਂਦੇ ਨੇ, ਉੱਥੇ ਮੈਨੂੰ ਦੱਸੋ ਕਾਹਦੀ ਆਜ਼ਾਦੀ ਆ? ਦਸਤਾਰ ਤਾਂ ਜੇਲ੍ਹ 'ਚ ਵੀ ਬੰਨ੍ਹਦੇ ਨੇ ਉਹ। ਗੱਲ ਤਾਂ ਇਹ ਆ ਵੀ ਜਿਹੜੇ ਅਸੂਲ ਨੇ, ਜਿਹੜੇ ਕਾਨੂੰਨ ਨੇ, ਜੇ ਕਾਨੂੰਨ ਦੂਜਿਆਂ ਵਾਸਤੇ ਆ, ਜੋ ਕਾਨੂੰਨ ਉਹੀ ਫਿਰ ਜਿਹੜਾ ਹੈਗਾ ਸਿੱਖਾਂ ਦੇ ਉੱਤੇ ਲਾਗੂ ਹੋਣਾ ਚਾਹੀਦਾ। ਇੱਕ ਪਾਸੇ ਨੂੰ ਸਿੱਲਾ ਸਿੱਖਾਂ ਨੂੰ ਟੈਰਰਿਸਟ ਕਹਿ ਦਿੱਤਾ ਜਾਂਦਾ, ਜਿਹੜੇ ਇੱਥੇ ਐਮ ਪੀ ਜਿੱਤੇ ਹੋਏ ਵੀ ਜਿਹੜੇ ਜੇਲ੍ਹਾਂ 'ਚ ਬੰਦ ਕਰੇ ਹੋਏ ਨੇ। ਇੱਕ ਪਾਸੇ ਹਾਰਿਆ ਹੋਇਆ ਬੰਦਾ, ਇੱਕ ਪਾਸੇ ਹਾਰਿਆ ਹੋਇਆ ਬੰਦਾ ਉਹ ਮੰਤਰੀ ਬਣਦਾ ਸੈਂਟਰ ਸਰਕਾਰ 'ਚ, ਇੱਕ ਪਾਸੇ ਜਿੱਤਿਆ ਹੋਇਆ ਬੰਦਾ ਜਿਹੜਾ ਹੈਗਾ ਉਹ ਜੇਲ੍ਹ 'ਚ ਬੰਦਾ। ਫਿਰ ਇਹ ਮੈਨੂੰ ਦੱਸੋ ਵੀ ਇਹ ਕਾਨੂੰਨ ਆ? ਇਹ ਦੂਹਰੇ ਮਾਪਦੰਡ ਨਹੀਂ ਤਾਂ ਹੋਰ ਕੀ ਨੇ? ਇਸ ਕਰਕੇ ਜਿਹੜੀ ਸਨ ਜਨਤਾ ਉਹ ਵੀ ਜਾਗਦੀ ਤਾਂ ਹੈ, ਉਹ ਕੀ ਕਰੇ? ਇਹ ਈ ਵੀ ਐਮ ਦੀ ਪੈਦਾਇਸ਼ ਆ ਸਰਕਾਰ ਬਣੀ ਹੋਈ। ਜਿੰਨਾ ਚਿਰ ਇਹ ਜਿਹੜੀ ਹੈਗੀ ਈ ਵੀ ਐਮ ਇਹਨਾਂ ਕੋਲੇ ਆ, ਇਹ ਇਸੇ ਤਰ੍ਹਾਂ ਮਨਮਰਜ਼ੀਆਂ ਕਰਦੇ ਰਹਿਣਗੇ।
ਇੱਕ ਵਕੀਲ ਸਾਹਿਬ ਦੀ, ਮੈਂ ਹਾਈ ਕੋਰਟ ਦੇ ਬਹੁਤ ਵੱਡੇ ਵਕੀਲ ਨੇ ਐਡਵੋਕੇਟ ਡਾਕਟਰ ਸੁਨੀਲ ਮੱਲਣ, ਉਹਨਾਂ ਦੀ ਮੈਂ ਇੰਟਰਵਿਊ ਥੋੜ੍ਹੇ ਦਿਨ ਪਹਿਲਾਂ ਸੁਣ ਰਿਹਾ ਸੀ। ਉਹ ਕਹਿੰਦੇ ਨੇ ਕਿ ਮੈਂ ਲਿਖ ਕੇ ਦੇ ਦਿੰਦਾ, Ram Rahim ਹੁਣ ਬਰੀ ਹੋ ਕੇ ਬਾਹਰ ਆਏਗਾ। ਇੰਨੀ ਦੇਰ ਇੰਨੀ ਵਾਰ ਪੈਰੋਲ ਦੇਣਾ, ਬਾਰ-ਬਾਰ ਪੈਰੋਲ ਦੇਣਾ, ਕਿਤੇ ਉਸ ਵੱਲ ਇਸ਼ਾਰਾ ਤਾਂ ਨਹੀਂ ਕਿਤੇ ਕੱਲ੍ਹ ਨੂੰ ਕਹਿ ਦੇਣ ਜੀ ਇਸ ਤਰ੍ਹਾਂ ਦਾ ਇਹ ਤਾਂ ਗਲਤ ਫੈਸਲੇ ਉਸ ਸਮੇਂ ਜੱਜ ਸਾਹਿਬਾਨਾਂ ਦੇ ਵੱਲੋਂ ਕੀਤੇ ਸੀ, ਜਾਂ ਹੁਣ ਸਬੂਤ ਜਿਹੜੇ ਨੇ ਉਹ ਇਸ ਤਰ੍ਹਾਂ ਦੇ ਨੇ ਕਿ Ram Rahim ਸਿੰਘ ਹੁਣ ਬੇਕਸੂ ਬੇਕਸੂਰ ਬਰੀ ਹੋ ਸਕਦਾ?
ਬਿਲਕੁਲ ਬਿਲਕੁਲ ਕਰਨਗੇ ਉਹਨੂੰ, ਬਿਲਕੁਲ ਉਹਦਾ ਜਿਹੜਾ ਕੇਸ ਖਤਮ ਕਰਨਗੇ। ਇਹ ਜਿਹੜੀ ਇੰਨੀਆਂ ਪੈਰੋਲਾਂ ਦਿੱਤੀਆਂ ਜਾ ਰਹੀਆਂ ਨੇ, ਇਹੀ ਇਹ ਵਾਰ-ਵਾਰ ਵੀ ਇੱਥੇ ਇਹ ਬਾਹਰ ਜਾਂਦਾ, ਉੱਥੇ ਜਾ ਕੇ ਕੁਛ ਨਹੀਂ ਹੁੰਦਾ ਜੀ। ਇਹ ਆਪਦੀ ਜੇਲ੍ਹ ਹੀ ਹੈਗੀ ਆ, ਉਹ ਪੈਰੋਲ ਕੱਟ ਕੇ ਵਾਪਸ ਆ ਜਾਂਦਾ, ਕੋਈ ਗੜਬੜ ਨਹੀਂ ਹੋਈ। ਅਤੇ ਇਹ ਤਾਂ ਜਾ ਕਰਕੇ ਨਾ ਉਹਨੂੰ ਸਾਰਾ ਰਾਹ ਇਹਦਾ ਇਹ ਖੇਕਸ ਕੇਸ ਖਤਮ ਕਰਨ ਦਾ ਜਿਹੜਾ ਹੈਗਾ ਸਰਕਾਰ ਨੇ ਬਣਾਇਆ ਹੋਇਆ, ਕਿਉਂਕਿ ਇੱਕ ਸਰਕਾਰ ਆ ਜਿਹੜੀ ਉਹਨੇ ਵੋਟਾਂ ਦੇਖਣਾ ਵੀ ਵੋਟ ਬੈਂਕ ਕਾਹਦੇ ਜ਼ਿਆਦੇ ਆ।
ਵੋਟ ਬੈਂਕ ਦੇਖਦੇ ਨੇ ਇਹਨਾਂ ਨੇ, ਉਹ ਨਹੀਂ ਦੇਖਣਾ ਵੀ ਇਹ ਅਪਰਾਧੀ ਹੈ ਜਾਂ ਨਹੀਂ, ਕਿੱਡਾ ਵੱਡਾ ਅਪਰਾਧੀ ਉਹ, ਕਿੰਨੇ ਉਹ 'ਤੇ ਕੇਸ ਚੱਲ ਰਹੇ ਨੇ, ਹਜੇ ਪੈਂਡਿੰਗ ਨੇ ਕੇਸ, ਹਜੇ ਉਹਨਾਂ 'ਚੋਂ ਵੀ ਸਜ਼ਾ ਹੋਊਗੀ, ਦੋ ਕੇਸਾਂ 'ਚੋਂ ਤਾਂ ਸਜ਼ਾ ਹੋ ਗਈ ਅਤੇ ਜਿਹੜੇ ਬਾਕੀ ਪੈਂਡਿੰਗ ਨੇ ਉਹਨਾਂ 'ਚੋਂ ਵੀ ਸਜ਼ਾ ਹੋਣੀ ਉਹਨੂੰ, ਕਿੱਥੇ ਕੁਛ ਛਡਾਉਣਗੇ ਇਹ।
ਇੰਨੀ ਵਾਰ ਪੈਰੋਲ ਦੇਣ ਤੋਂ ਬਾਅਦ ਤੁਸੀਂ ਸਰਕਾਰ ਦੇ ਉੱਪਰ ਲਗਾਤਾਰ ਐਲੀਗੇਸ਼ਨ ਲਗਾ ਰਹੇ ਹੋ, ਇੰਨੀ ਵਾਰ ਪੈਰੋਲ ਦੇਣ ਤੋਂ ਬਾਅਦ ਲੱਗਦਾ ਕਿ ਬਾਕੀ ਕੇਸਾਂ ਦੇ ਵਿੱਚ ਸਜ਼ਾ Ram Rahim ਨੂੰ ਹੋ ਸਕਦੀ ਹੈ ਪੰਦਰਾਂ ਵਾਰੀ ਪੈਰੋਲ ਦੇ ਉੱਪਰ ਬਾਹਰ ਆਉਣ ਤੋਂ ਬਾਅਦ ਵੀ?
ਦੇਖੋ, ਜਿਹੜਾ ਜੱਜ ਆ ਕੋਈ ਚੰਗਾ ਬੈਠ ਜਾਵੇ, ਜਿਵੇਂ ਉਹਨੇ ਇਹਨੂੰ ਸਜ਼ਾ ਕਰੀ ਸੀ
ਜਗਦੀਪ ਸਿੰਘ ਉਹਨਾਂ ਨੇ,
ਇਹੋ ਜਿਹਾ ਕੋਈ ਜੱਜ ਕੋਈ ਬੈਠੇ ਸਜ਼ਾ ਹੋ ਸਕਦੀ ਹੈ, ਕਿਉਂ ਨਹੀਂ ਹੋ ਸਕਦੀ? ਜੇ ਹੁਣ ਉਹਨਾਂ ਦੇ ਖਰੀਦੇ ਹੋਏ ਕੋਈ ਜੱਜ ਬਹਿ ਗਿਆ, ਫਿਰ ਉਹਨੇ ਸਜ਼ਾ ਕੀ ਕਰਨੀ, ਉਹਨੇ ਤਾਂ ਬਰੀ ਵੀ ਕਰਨਾ। ਜਦੋਂ ਸਾਰੇ ਲੋਕ ਕਹਿੰਦੇ ਇੰਨੇ ਬੰਦੇ ਨਪੁੰਸਕ ਕਰਤੇ, ਉਹ ਸਾਰੇ ਬੰਦੇ ਆ ਗਏ, ਸਾਰੇ ਗਵਾਹ ਹੋ ਗਏ, ਫਿਰ ਹੋਰ ਸਰਕਾਰ ਕੀ ਚਾਹ ਚਾਹੁੰਦੀ ਆ? ਇੱਥੇ ਉਹ ਕਹਿੰਦਾ ਵੀ ਸਰਕਾਰ ਦਾ ਦਬਦਬਾ, ਜਿਹਦੀ ਸਰਕਾਰ ਆ ਉਸੇ ਦਾ ਸਾਰਾ ਕੁਛ ਹੀ ਆ। ਅੱਜ ਇਹਨਾਂ ਦਾ ਜਿਹੜਾ ਹੈਗਾ ਸਰਕਾਰ ਬਣਾਈ ਹੋਈ ਧੱਕੇ ਨਾਲ ਬਣਾ ਦਿੰਦੇ ਨੇ, ਅਤੇ ਹੁਣ ਸਾਰਾ ਕੁਛ ਧੱਕਾ ਹੀ ਹੁੰਦਾ ਜਿੱਥੇ ਵੀ ਦੇਖਦੇ ਹਾਂ, ਕਿੱਥੇ ਨਹੀਂ ਧੱਕਾ ਹੋਇਆ। ਵੋਟਾਂ ਦੇ ਵਿੱਚ ਵੀ ਧੱਕਾ, ਅਤੇ ਉੱਧਰ ਜੇ ਮੁਜਰਮਾਂ ਦੇ ਵਿੱਚ ਵੀ ਧੱਕਾ, ਜੇ ਕੋਈ ਅਪਰਾਧ ਕਰਦਾ ਉਹ ਅਪਰਾਧੀ ਜਿਹੜਾ ਹੁੰਦਾ ਉਹ ਬਾਹਰੇ ਤੁਰੇ ਫਿਰਦੇ ਨੇ। ਹੁਣ ਇੱਥੇ ਜਿਹੜਾ ਹੋਇਆ ਸੀਗਾ ਕਾਂਡ ਨੂੰਹ ਦੇ ਵਿੱਚ ਹਰਿਆਣਾ, ਉਸ ਜਿਹੜਾ ਹੈਗਾ ਉਹ ਬਜਰੰਗੀ ਗੁੰਡੇ ਹੋਣੀ ਸੀ, ਉਹਨਾਂ ਨੇ ਥਾਣਾ ਵੀ ਫੂਕਤਾ, ਉਹਨਾਂ ਨੇ ਪੁਲਿਸ ਵੀ ਮਾਰਤੀ, ਉਹਨਾਂ ਨੇ ਗੱਡੀਆਂ ਨੂੰ ਅੱਗ ਵੀ ਲਾਤੀ, ਫਿਰ ਵੀ ਉਹਨਾਂ 'ਤੇ ਐਫ ਆਈ ਆਰ ਦਰਜ ਨਹੀਂ, ਫਿਰ ਵੀ ਉਹਨੂੰ ਫੜਿਆ ਨਹੀਂ, ਉਹ ਬਾਅਦ 'ਚ ਹੋ ਕੇ ਹੋਈਆਂ ਨੇ। ਅਤੇ ਇੱਧਰ ਸਾਡੇ ਸਿੰਘ ਜਿਹੜੇ ਜਾਂਦੇ ਨੇ ਉਹ ਇਨਸਾਫ ਲੈਣ ਵਾਸਤੇ, ਉਹਨਾਂ ਉੱਤੇ ਐਨ ਐਸ ਏ ਲਾ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕਰੇ ਹੋਏ ਨੇ। ਉਹਨਾਂ ਵਾਰੀ M S N S A ਕਿੱਧਰ ਚਲੀ ਜਾਂਦੀ ਆ? ਇਹਨਾਂ 'ਤੇ ਵੀ ਲਾਉਣ ਨਾ ਐਨ ਐਸ ਏ ਵੀ ਹਾਂ ਇਹਨਾਂ ਨੇ ਵੀ ਅਪਰਾਧ ਕਰਿਆ, ਕਿਉਂਕਿ ਉਹ ਇਹਨਾਂ ਦੇ ਆਪਦੇ ਨੇ। ਜਿਹਦੀ ਸਰਕਾਰ ਉਹ ਆਪਦਾ ਕੁਛ ਮਰਜ਼ੀ ਕਰੀ ਜਾਣ ਉਹ। ਇਹਨਾਂ ਨੇ ਹਜੇ ਤਾਂ ਬਹੁਤ ਕੁਛ ਬਦਲਣਾ। ਇਹਨਾਂ ਨੇ ਜਿਹੜਾ ਅੰਬੇਡਕਰ ਸਾਹਿਬ ਵਾਲਾ ਆਪਣੇ ਸੰਵਿਧਾਨ, ਇਹ ਤਾਂ ਉਹਨੂੰ ਰੱਦ ਕਰਨ ਨੂੰ ਤੁਰੇ ਹੋਏ ਨੇ। ਇਹ ਤਾਂ ਹੁਣ ਮਨੂਵਾਦੀ ਸੰਵਿਧਾਨ ਲਿਆਉਣਾ ਚਾਹੁੰਦੇ ਨੇ। ਅਤੇ ਅਸੀਂ ਸਰਕਾਰ ਦੀ ਤਿਆਰੀ ਹੋਈ ਆ।
ਤਿਆਰੀ ਆ ਸਰਕਾਰ ਦੀ?
ਹੁਣ ਜੇ ਕੋਈ ਇੱਥੇ ਖਾਲਿਸਤਾਨ ਦੀ ਜਾਂ ਖਾਲਸਾ ਰਾਜ ਦੀ ਗੱਲ ਕਰਦਾ, ਉਹ ਅੱਤਵਾਦੀ ਆ, ਉਹ ਵਾਸ ਵੱਖਵਾਦੀ ਆ, ਉਹ ਖਾਲਿਸਤਾਨੀ ਆ। ਜੇ ਇਹਨਾਂ ਦਾ ਬਗਵੇਸ਼ਵਰ ਬਾਬਾ ਜਿਹੜਾ ਹੈਗਾ ਉਹ ਹਿੰਦੂ ਰਾਸ਼ਟਰ ਦੀ ਗੱਲ ਕਰਦਾ, ਉਹ ਸੱਤਵਾਦੀ ਹੋ ਗਿਆ, ਉਹ ਚੰਗਾ ਹੋ ਗਿਆ, ਉਹਦੇ 'ਤੇ ਕੋਈ ਕੇਸ ਨਹੀਂ ਹੈਗਾ। ਉਹ ਕਿਉਂ ਨਹੀਂ ਬਈ? ਉਹ ਭਾਰਤ ਨੂੰ ਤੋੜਨ ਦੀਆਂ ਗੱਲਾਂ ਨਹੀਂ ਕਰਦਾ? ਇਹ ਅਖੰਡ ਭਾਰਤ ਆ, ਇਹਨੂੰ ਤੋੜਨ ਦੀਆਂ ਗੱਲਾਂ ਉਹ ਵੀ ਕਰਦਾ ਨਾ, ਉਹ 'ਤੇ ਕਿਉਂ ਨਹੀਂ ਫਿਰ ਐਨ ਐਸ ਏ ਲੱਗਦੀ? ਉਹ 'ਤੇ ਦੇਸ਼ ਧਰੋਹ ਦਾ ਪਰਚਾ ਕਿਉਂ ਨਹੀਂ ਪੈਂਦਾ? ਕਿਉਂਕਿ ਉਹ ਇਹਨਾਂ ਦਾ ਆਪਦਾ ਗਾ, ਉਹਨੂੰ ਖੁੱਲ੍ਹ ਛੁੱਟੀ ਦਿੱਤੀ ਹੋਈ ਆ ਵੀ ਜਿਹੜਾ ਕੁਛ ਮਰਜ਼ੀ ਕਰੋ, ਤੁਹਾਡੇ ਅੰਦਰ ਕੋਈ ਉਹ ਨਹੀਂ, ਤੁਹਾਡੇ ਉੱਤੇ ਕੋਈ ਕਾਨੂੰਨ ਨਹੀਂ ਹੈਗਾ, ਜੋ ਕੁਛ ਮਰਜ਼ੀ ਕਰੋ। ਹੁਣ ਆ ਪਿੱਛੇ ਜੇ ਉਹਦੇ ਉੱਤੇ ਵੀ ਐਲੀਗੇਸ਼ਨ ਲੱਗਿਆ ਸੀਗਾ, ਕਿੰਨੇ ਕੇਸ ਪੈ ਗਏ ਵੀ ਉਹਨੇ ਕਿੰਨੀਆਂ ਕੁੜੀਆਂ ਜਿਹੜੀਆਂ ਹੈਗੀਆਂ ਉਹ ਵੇਚੀ ਬੂਚੀਆਂ ਨੇ, ਉਹ ਚੱਲੀ ਜਾਂਦਾ ਨਾ, ਦਿਖਾਉਂਦੇ ਨੇ। ਉਹ ਕੇਸ ਕਿੱਥੇ ਆ? ਉਹਨੂੰ ਹੱਥ ਕੌਣ ਪਾਊਗਾ?
ਜਿਹੜੇ ਇਹਨਾਂ ਦੀ ਬੋਲੀ ਬੋਲਦਾ ਉਹ ਇਹਨਾਂ ਦਾ ਆਪਦਾ, ਉਹ ਇਹਨਾਂ ਦਾ ਗਾ। ਜਿਹੜਾ ਕੋਈ ਇਹਨਾਂ ਦੀ ਬੋਲੀ ਨਹੀਂ ਬੋਲਦਾ। ਹੁਣ ਬਲਾਤਕਾਰ ਦੇ ਕੇਸ ਦੇ ਵਿੱਚ ਤੁਹਾਨੂੰ ਹੋਰ ਵੀ ਵੱਡੇ ਕਈ ਬਾਬੇ ਨੇ ਅੰਦਰ,
ਹੂੰ
ਉਹਨਾਂ ਨੂੰ ਪੈਰੋਲ ਕਿਉਂ ਨਹੀਂ ਮਿਲਦੀ ਬਈ? ਹੈ ਤਾਂ ਉਹ ਵੀ ਬਾਬੇ ਨੇ, ਇਹ ਇਹਨਾਂ ਦੇ ਵਿੱਚੋਂ ਹੀ ਨੇ, ਉਹਨਾਂ ਨੂੰ ਪੈਰੋਲ ਕਿਉਂ ਨਹੀਂ ਮਿਲਦੀ?
ਫਿਰ ਇਹੀ ਆ ਨਾ ਕਿ ਮੈਂ ਇਹੀ ਪੁੱਛ ਰਿਹਾ ਕਿ ਤੁਸੀਂ ਕਹਿੰਦੇ ਹੋ ਕਿ ਇਹ ਲੋਕ ਆਪਣੇ ਨੇ, ਬਾਬੇ ਤਾਂ ਫਿਰ ਉਹ ਵੀ ਨੇ, ਕੇਸ ਉਹਨਾਂ ਦੇ ਉੱਪਰ ਵੀ ਉਹੀ ਨੇ ਜਿਹੜੇ Gurmeet Ram Rahim ਦੇ ਉੱਪਰ ਨੇ, ਪੈਸੇ ਦੀ ਪਾਵਰ ਉਹਨਾਂ ਦੇ ਕੋਲ ਵੀ ਆ। ਕੀ ਉਹ ਫਿਰ ਪੈਸੇ ਦੇ ਨਾਲ, ਤੁਸੀਂ ਜਿਵੇਂ ਪਹਿਲਾਂ ਕਿਹਾ ਕਿ ਜੱਜ ਵੀ ਵਿਕ ਚੁੱਕੇ ਨੇ, ਇਨਸਾਫ ਵਿਕ ਚੁੱਕੇ, ਕੀ ਉਹਨਾਂ ਦੇ ਕੋਲ ਉਹ ਪੈਸੇ ਦੇ ਨਾਲ ਲੀਡਰ ਜਾਂ ਜੱਜ ਖਰੀਦ ਨਹੀਂ ਸਕਦੇ? ਇਸ ਦਾ ਮਤਲਬ ਤਾਂ ਫਿਰ ਇਹ ਲੋਕ ਤਾਂ ਇਹ ਵੀ ਕਹਿ ਸਕਦੇ ਨੇ ਦੇਖੋ ਜੀ ਲੀਗਲ ਤਰੀਕੇ ਨਾਲ ਕਾਰਵਾਈ ਚੱਲੀ, ਉਹਨਾਂ ਨੂੰ ਤਾਂ ਪੈਰੋਲ ਦਿੱਤੀ ਨਹੀਂ ਹੈਗੀ।
ਉਹਨਾਂ ਨੂੰ ਪੈਰੋਲ ਇਸ ਕਰਕੇ ਨਹੀਂ ਦਿੱਤੀ, ਪੈਸਾ ਵੀ ਉਹਨਾਂ ਕੋਲ ਹੈਗਾ,
ਹੂੰ
ਉਹ ਇਹ ਸਰਕਾਰ ਦੀ ਬੋਲੀ ਨਹੀਂ ਬੋਲਦੇ, ਉਹ ਸਰਕਾਰ ਦੀ ਬੋਲੀ ਨਹੀਂ ਬੋਲਦੇ, ਬਸ ਆਹੀ ਫਰਕ ਹੈ ਇਹਦੇ ਵਿੱਚ। ਇਹ ਜਿਵੇਂ ਸਰਕਾਰ ਕਹਿੰਦੀ ਉਵੇਂ ਕਰਦਾ, ਤਾਂ ਹੀ ਦੂਜੇ ਬਾਬਿਆਂ ਨੂੰ ਨਹੀਂ ਪੈਰੋਲ ਮਿਲਦੀ, ਇਹਨੂੰ ਜ਼ਿਆਦਾ ਮਿਲ ਜਾਂਦੀ ਆ। ਇਹ ਤਾਂ ਡਬਲ ਕੇਸ ਹੈ, ਇਹਦਾ ਡਬਲ ਸਜ਼ਾ ਹੋਈ ਆ ਵੀਹ ਵੀਹ ਦਸ ਦਸ ਸਾਲ ਦੀ, ਅਤੇ ਉਹਨਾਂ ਉੱਤੇ ਤਾਂ ਹੈਗੇ ਨੇ, ਉਹ ਉਹਨਾਂ ਦੀ ਬੋਲੀ ਨਹੀਂ ਬੋਲੇ।
ਹੂੰ ਹੂੰ
ਹੈ ਤਾਂ ਇੰਨੇ ਦੀ ਨੇ ਬੇਸ਼ੱਕ, ਉਹ ਇਹਨਾਂ ਦੀ ਬੋਲੀ ਨਹੀਂ ਬੋਲੇ।
ਹੂੰ
ਉਹ ਸਰਕਾਰ ਜੋ ਕਹਿੰਦੀ ਆ ਉਹ ਨਹੀਂ ਕਰਿਆ ਉਹਨਾਂ ਨੇ, ਤਾਂ ਵੀ ਉਹਨਾਂ ਨੂੰ ਨਹੀਂ ਪੈਰੋਲ ਮਿਲ ਰਹੀ। ਹੈ ਤਾਂ ਇੰਨੇ ਦੇ ਨੇ ਬੇਸ਼ੱਕ।
ਜੀ।
ਹੁਣ ਆਪਣੇ ਸਿੱਖ ਧਰਮ ਦੇ ਵਿੱਚ ਕਈ ਪੈਦਾ ਹੋ ਕੇ ਸਾਡੇ ਜਿਹੜੀਆਂ ਹੈਗੀਆਂ ਬਾਦਲ ਵਰਗੇ ਨੇ, ਜਿਹੜੇ ਪੰਥ ਦੀ ਪਿੱਠ ਦੇ ਵਿੱਚ ਛੁਰਾ ਮਾਰਦੇ ਨੇ, ਕੀ ਉਹ ਸਿੱਖ ਹੋ ਗਏ?
ਹੂੰ ਜੀ
ਪੱਗ ਪੱਗ ਬੰਨ੍ਹਣ ਨਾਲ ਕੋਈ ਸਿੱਖ ਹੋ ਜਾਂਦਾ? ਦਾੜਾ ਕੇਸ ਰੱਖਣ ਨਾਲ ਕੋਈ ਸਿੱਖ ਹੋ ਜਾਂਦਾ? ਨਹੀਂ। ਇਹ ਤਾਂ ਜਿਹੜੀ ਹੈਗੀ ਆ ਸਿੱਖ ਤਾਂ ਉਹੀ ਆ ਜਿਹੜਾ ਗੁਰੂ ਦੀ ਮਰਜ਼ਾਦਾ 'ਤੇ ਚੱਲਦਾ, ਜਿਹੜੇ ਆਪਦੇ ਧਰਮ ਦੇ ਅਸੂਲਾਂ 'ਤੇ ਚੱਲਦਾ, ਜਿਹੜੇ ਸੱਚ ਦੀ ਗੱਲ ਕਰਦਾ, ਅਸਲ ਖਾਲਸਾ ਉਹੀ ਆ।
ਜੀ ਜੀ।
ਇਸ ਕਰਕੇ ਜਿਹੜਾ ਕੋਈ ਸਰਕਾਰ ਦੀ ਬੋਲੀ ਬੋਲੂਗਾ ਉਹਨੂੰ ਸਾਰਾ ਕੁਛ ਹੀ ਆ। ਇਹ ਤਾਂ ਇੱਥੋਂ ਤੱਕ ਇਹ ਇਹ ਗਾਹਾਂ ਹੋ ਸਕਦਾ ਇਹਨੂੰ ਬਰੀ ਕਰਕੇ ਇਲੈਕਸ਼ਨ ਵੀ ਲੜਾ ਦੇਣਾ,
ਰਾਜਨੀਤੀ ਚ ਆ ਸਕਦਾ Ram Rahim?
ਬਿਲਕੁਲ ਆ ਸਕਦੇ ਨੇ। ਇਹਨਾਂ ਲੋਕਾਂ ਦਾ ਕੀ ਹੁੰਦਾ, ਜਿਹੜਾ ਸਾਡੇ ਘੱਟ ਤੋਂ ਘੱਟ ਸਰਕਾਰ ਦੇ ਵਿੱਚ ਪੰਜ ਸੌ ਪੰਤਾਲੀ ਬੰਦੇ ਨੇ, ਉਹਨਾਂ ਦੇ ਵਿੱਚ ਡੇਢ ਸੌ ਬੰਦਾ ਜਿਹੜਾ ਹੈਗਾ, ਡੇਢ ਸੌ ਐਮ ਪੀ ਆ ਜਿਹੜਾ, ਉਹਦੇ ਵਿੱਚ ਜਿਹੜਾ ਹੈਗਾ ਉਹ ਅਪਰਾਧੀ ਆ। ਉਹਨਾਂ 'ਤੇ ਕੇਸ ਚੱਲਦੇ ਨੇ, ਕਈਆਂ 'ਤੇ ਰੇਪ ਦੇ ਕੇਸ ਨੇ, ਕਈਆਂ 'ਤੇ ਹੋਰ ਕੇਸ ਚੱਲਦੇ ਨੇ। ਫਿਰ ਕਾਨੂੰਨ ਦੇ ਮੁਤਾਬਕ ਜਿਸ ਕਾਨੂੰਨ ਸਾਰਿਆਂ ਦੇ ਲਾਗੂ ਹੋਣਾ ਚਾਹੀਦਾ, ਜਿਹੜੇ ਅਪਰਾਧੀ ਨੇ ਜਿਹੜਾ ਉਹ 'ਤੇ ਉਹਨੂੰ ਚੋਣ ਲੜਨ ਦਾ ਜਿਹੜਾ ਹੈਗਾ ਉਹ ਅਧਿਕਾਰ ਨਹੀਂ ਹੋਣਾ ਚਾਹੀਦਾ।
ਅਧਿਕਾਰ ਨਹੀਂ ਹੋਣਾ ਜੀ।
ਅਤੇ ਜਿਹੜਾ ਤੜੀਪਾਰ ਆ ਜਿਹੜਾ ਬੈਠਾ ਇੱਥੇ ਅੰਮ੍ਰਿਤਸਰ, ਉਹ ਆਪ ਤੜੀਪਾਰ ਆ, ਉਹਦੇ ਹੱਥਕੜੀਆਂ ਲੱਗੀਆਂ ਰਹੀਆਂ ਨੇ, ਉਹਦੇ ਉਹ ਆਪ ਅਪਰਾਧੀ ਰਿਹਾ, ਉਹ ਦੇਸ਼ ਦਾ ਗ੍ਰਹਿ ਮੰਤਰੀ।
ਹੂੰ ਹੂੰ
ਦੇਖ ਲਓ ਇਸ ਦੇਸ਼ ਦੀਆਂ ਗੱਲਾਂ, ਪਤਾ ਨਹੀਂ ਅਮਰੀਕਾ ਨੇ ਉਹ ਜਾ ਕੇ ਕਿਹੜਾ ਜੈਨੂਅਲ ਬੰਨ੍ਹ ਲਿਆਂਦਾ, ਇਹਨਾਂ ਨੂੰ ਕਦੋਂ ਬੰਨ੍ਹ ਕੇ ਲਿਜਾਊਗਾ। ਇੱਧਰ ਨਹੀਂ ਮੂੰਹ ਕਰਦਾ ਟਰੰਪ, ਇਹਨਾਂ ਨੇ ਦੁਖੀ ਕਰ ਰੱਖੇ ਨੇ ਸਾਰੇ। ਇਸ ਕਰਕੇ ਇਹ ਆ ਵੀ ਜਿਹਦੀ ਸਰਕਾਰ, ਜਿਹੜਾ ਕੋਈ ਸਰਕਾਰ ਦੀ ਬੋਲੀ ਬੋਲੇ, ਕੋਈ ਆ ਚਾਹੇ, ਉਹਨੂੰ ਸਰਕਾਰ ਰਾਹਤ ਦਿੰਦੀ ਆ, ਉਹਨੂੰ ਜੇਲ੍ਹਾਂ ਚੋਂ ਵੀ ਸਰੇਆਮ ਕਢਾ ਲੈਂਦੀ ਆ। ਉਹ ਬੰਦੇ ਮਾਰੇ, ਉਹ ਬਲਾਤਕਾਰ ਕਰੇ, ਉਹਦੀ ਪੂਰੀ ਠੋਕ ਕੇ ਸਰਕਾਰ ਜਿਹੜੀ ਮਦਦ ਕਰਦੀ ਆ। ਜਿਹੜਾ ਕੋਈ ਇਹਨਾਂ ਦੀ ਬੋਲੀ ਨਹੀਂ ਬੋਲਦਾ, ਉਹ ਜੇਲ੍ਹਾਂ ਦੇ ਵਿੱਚ ਹਮੇਸ਼ਾ ਬੰਦ ਹੋ ਜਾਂਦਾ।
ਜੀ, ਬਹੁਤ ਬਹੁਤ ਧੰਨਵਾਦ ਬਾਬਾ ਜੀ।
ਧੰਨਵਾਦ ਜੀ।